ਬਰਨਾਲਾ ਵਿੱਚ ਅਮਨ ਕਾਨੂੰਨ ਦੀ ਸਥਿਤੀ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ, ਜਿਸ ਦੀ ਤਾਜ਼ਾ ਮਿਸਾਲ ਬੀਤੀ ਰਾਤ ਉਸ ਵੇਲੇ ਦੇਖਣ ਨੂੰ ਮਿਲੀ ਜਦੋਂ ਡੀਐਸਪੀ ਦਫ਼ਤਰ ਦੇ ਸਾਹਮਣੇ ਟਿਊਬਵੈੱਲ ਤੇ ਡਿਊਟੀ ਕਰ ਰਹੇ ਮੁਲਾਜ਼ਮ ਉੱਪਰ ਕੁਝ ਅਣਪਛਾਤੇ ਲੋਕਾਂ ਨੇ ਹਮਲਾ ਕਰਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਇਸ ਦੌਰਾਨ ਮੁਲਾਜ਼ਮ ਦਾ ਕੰਨ ਕੱਟਣ ਦੇ ਨਾਲ ਜਬਾੜਾ ਅਤੇ ਬਾਂਹ ਵੀ ਤੋੜ ਦਿੱਤੀ ਗਈ। ਗੰਭੀਰ ਹਾਲਤ ਵਿੱਚ ਜ਼ਖਮੀ ਮੁਲਾਜ਼ਮ ਨੂੰ ਬਰਨਾਲਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਜ਼ਖਮੀ ਮੁਲਾਜ਼ਮ ਤੇ ਪਰਿਵਾਰ ਅਤੇ ਮੁਲਾਜ਼ਮ ਜਥੇਬੰਦੀਆਂ ਦੇ ਆਗੂਆਂ ਨੇ ਅਮਨ ਕਾਨੂੰਨ ਉੱਪਰ ਸਵਾਲ ਉਠਾਉਣ ਦੇ ਨਾਲ-ਨਾਲ ਇਸ ਮਾਮਲੇ ਦੇ ਦੋਸ਼ੀਆਂ ਦੀ ਭਾਲ ਕਰਕੇ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਉੱਥੇ ਨਾਲ ਹੀ ਪੁਲਿਸ ਨੇ ਇਸ ਮਾਮਲੇ ਵਿੱਚ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੈਂ ਦਰਸ਼ਨ ਚੀਮਾ ਜੀ, ਪ੍ਰਧਾਨ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਜ਼ਿਲ੍ਹਾ ਬਰਨਾਲਾ। ਘਟਨਾ ਜੀ, ਰਾਤ ਸਾਡਾ ਸੀਵਰੇਜ ਬੋਰਡ ਦਾ ਮੁਲਾਜ਼ਮ ਹੈ ਸਾਥੀ, ਸਾਡਾ ਡਿਊਟੀ ਤੇ ਸੀਗਾ ਇਹ ਆਪਦੀ ਤੇ ਉੱਥੇ ਕੋਈ ਗੁੰਡੇ ਅਨਸਰ ਆਏ ਜੀ, ਉਹ ਸੀਸਾ ਭੰਨ ਕੇ ਅੰਦਰ ਵੜੇ, ਇਹਦੇ ਚੈਂਬਰ ਦੇ ਅੰਦਰ ਜਾ ਕੇ ਉਹਨਾਂ ਨੇ ਭੰਨ ਤੋੜ ਕਰਕੇ ਤੇ ਇਹਦੇ ਮੋਬਾਈਲ ਖੋਹ ਲਿਆ ਤੋਂ, ਇਹਦੀ ਸਕੂਟਰੀ ਚੱਕ ਲਿਆਏ ਤੇ ਬਹੁਤ ਸੱਟਾਂ ਮਾਰੀਆਂ ਜੀ ਇਹਦੇ। ਜਿਹਦੀ ਹਾਲਤ ਇਸ ਤਰ੍ਹਾਂ ਦੀ ਹੈ ਵੀ ਬਹੁਤ ਨਾਜ਼ੁਕ ਹਾਲਤ ਹੈ। ਕੰਨ ਵੱਢਤਾ, ਜਬਾੜੇ ਦੇ ਉੱਤੇ ਸੱਟ ਹੈ ਜੀ ਬਹੁਤ ਜ਼ਿਆਦਾ, ਬਾਂਹ ਟੁੱਟ ਗਈ, ਬਹੁਤ ਜਣ ਦੀ ਜਿਹਨੂੰ ਆਪਾਂ ਕਹਿੰਦੇ ਆ ਵੀ ਕ੍ਰਿਟੀਕਲ ਉਹ ਹੋਈ ਪਈ ਆ ਹਾਲਤ। ਤੇ ਉਹ ਜਿਹੜੇ ਅਨਸਰ ਨੇ ਉਹਨਾਂ ਦਾ ਵੀ ਕੋਈ ਪਤਾ ਨਹੀਂ। ਤੇ ਉਸ ਤੋਂ ਜਿਹੜਾ ਕੁਝ ਉੱਥੇ ਹੋ ਗਿਆ ਹੋ ਗਿਆ, ਪਰ ਸਾਨੂੰ ਇਹ ਵੀ ਪਤਾ ਲੱਗਿਆ ਵੀ ਉਹ ਬੰਦਾ, ਇੱਕ ਬੰਦਾ ਹੈ, ਕੋਈ ਗੁੰਡਾ ਅਨਸਰ ਹੈ, ਉਹ ਇਹਨੂੰ ਆ ਕੇ ਕਹਿੰਦਾ ਇੱਕ ਦਿਨ ਪਹਿਲਾਂ ਵੀ ਮੈਨੂੰ ਫਲਾਨੇ ਬੰਦੇ ਨੇ ਭੇਜਿਆ, ਉਹਨੇ ਕਿਸੇ ਦਾ ਨਾਂ ਵੀ ਲੈਂਦਾ ਉਹ ਦਫ਼ਤਰੋਂ ਵੀ ਮੈਨੂੰ ਉਸ ਬੰਦੇ ਨੇ ਭੇਜਿਆ। ਪਰ ਜੇ ਉਸਨੇ ਉਹ ਭੇਜ ਕੇ ਉਹਦੀ ਜ਼ਿੰਮੇਵਾਰੀ ਨਹੀਂ ਲੈਂਦਾ ਤਾਂ ਬਹੁਤ ਮਾੜੀ ਗੱਲ ਆ। ਉਹ ਬੰਦੇ ਨੂੰ ਜ਼ਿੰਮੇਵਾਰ ਹੋਣਾ ਚਾਹੀਦਾ ਜਿਹੜੇ ਬੰਦੇ ਨੇ ਉਹ ਭੇਜਿਆ। ਬੇਸ਼ੱਕ ਉਹ ਹੁਣ ਮੁੱਕਰ ਰਿਹਾ, ਪਰ ਇੱਥੇ ਹੋਰ ਵੀ ਗੱਲ ਜਿਹੜੀ ਸੋਚਣ ਵਾਲੀ ਹੈ ਵੀ ਹੁਣ ਤੱਕ ਰਾਤ ਦੀ ਇਹ ਘੱਟੋ ਘੱਟ 12-1 ਵਜੇ ਦੀ ਘਟਨਾ, ਇਹ 3 ਵਜੇ ਇਹ ਬੰਦੇ ਦਾ ਆਪ ਇਹ ਡਿੱਗ ਪਿਆ ਉੱਥੇ। ਡਿੱਗ ਕੇ ਉਸ ਤੋਂ ਬਾਅਦ ਇਹ ਜਦੋਂ ਇਹਨੂੰ ਆਪ ਹੋਸ਼ ਆਈ, ਇਹਦੀ ਜਾਨ ਵੀ ਜਾ ਸਕਦੀ ਸੀ ਜਾਣੀ ਦੀ ਇਸ ਤਰ੍ਹਾਂ ਦੀ ਸਥਿਤੀ ਸੀਗੀ। ਹੁਣ ਵੀ ਇੱਥੋਂ ਰੈਫਰ ਕਰਦੇ ਨੇ ਡਾਕਟਰ ਸਾਹਿਬ। ਇਹ ਇਸ ਤਰ੍ਹਾਂ ਦੀ ਸਥਿਤੀ ਸੀ ਵੀ ਉਹਦੀ ਜਾਨ ਵੀ ਜਾ ਸਕਦੀ ਸੀ, ਪਰ ਇਹ ਆਪ ਉੱਠ ਕੇ ਹਿੰਮਤ ਕਰਕੇ ਇਹ ਸਾਡੇ ਦੂਸਰੇ 3 ਨੰਬਰ ਟਿਊਬਵੈੱਲ ਤੇ ਆਇਆ। ਉਹ ਮਾਲੀ ਨੇ ਵਿਚਾਰੇ ਨੇ ਸਾਂਭਿਆ ਇਹਨੂੰ, ਸਾਂਭ ਕੇ ਤੇ ਹਸਪਤਾਲ ਦਾਖਲ ਕਰਾਇਆ। ਸਾਰਿਆਂ ਨੂੰ ਰਾਤ ਨੂੰ ਫੋਨ ਕਰਤੇ, ਸਾਰੀ ਅਫਸਰਸ਼ਾਹੀ ਨੂੰ ਕਰਤੇ, ਸਾਰੇ ਜਿਹੜੇ ਹੈਗੇ ਆ ਕੰਪਨੀ ਵਾਲਿਆਂ ਨੂੰ, ਪ੍ਰਬੰਧਕਾਂ ਨੂੰ, ਸਾਰਿਆਂ ਨੂੰ ਕਰਤੇ, ਪਰ ਕਿਸੇ ਨੇ ਵੀ ਹੁਣ ਤੱਕ ਜਿਹੜਾ ਹੈਗਾ, ਹੁਣ ਟਾਈਮ ਦੇਖ ਲਓ 9 ਵੱਜਣ ਵਾਲੇ ਹੋਣਗੇ, ਕਿਸੇ ਨੇ ਵੀ ਹੁਣ ਤੱਕ ਇੱਥੇ ਆ ਕੇ ਪਤਾ ਨਹੀਂ ਲੈਤਾ। ਇਸ ਗੱਲ ਦਾ ਵੀ ਜਿਹੜਾ ਸਾਨੂੰ ਹੈਗਾ ਕਿਤੇ ਨਾ ਕਿਤੇ ਗਿਲਾ ਹੈ, ਕਿਉਂਕਿ ਇਹ ਦਫ਼ਤਰ ਹੈ ਜਿਹੜਾ, ਇਹ ਦਫ਼ਤਰ ਸਾਡੇ ਵਰਕਰਾਂ ਨੂੰ ਇੱਕ ਨਪੀੜ ਕੇ ਇੱਕ ਇਸ ਤਰ੍ਹਾਂ ਉਹਨਾਂ ਤੋਂ ਕੰਮ ਲੈਂਦਾ ਜਿਵੇਂ ਇਹਨਾਂ ਦੇ ਕੋਈ ਪਰਸਨਲ ਨੌਕਰ ਹੁੰਦੇ ਆ, ਜਿਵੇਂ ਜੇਲ੍ਹ ਤੋਂ ਤਨਖਾਹ ਦਿੰਦੇ ਹੁੰਦੇ ਆ। ਹਾਲਾਂਕਿ ਸਰਕਾਰ ਦੇ ਕੰਮ ਨੇ, ਸਰਕਾਰ ਦੇ ਨੇ ਲੈਣੇ ਆ ਕੰਮ ਸਾਥੋਂ, ਅਸੀਂ ਕੰਮ ਕਰਦੇ ਆ, ਡਿਊਟੀ ਕਰਦੇ ਆ, ਉਹਦੀ ਤਨਖਾਹ ਲੈਂਦੇ ਆ, ਪਰ ਇਹ ਇਹਨਾਂ ਦੀ ਜਿਹੜੀ ਸੋਚ ਹੈ ਸਾਡੇ ਪ੍ਰਤੀ, ਵਰਕਰਾਂ ਪ੍ਰਤੀ, ਉਹ ਬਹੁਤ ਮਾੜੀ ਹੈ। ਤੇ ਇੱਥੇ ਵੀ ਅਸੀਂ ਕਿਤੇ ਨਾ ਕਿਤੇ ਇਹ ਸਮਝਦੇ ਹਾਂ ਵੀ ਇਹਨਾਂ ਦਾ ਕਿਤੇ ਨਾ ਕਿਤੇ ਜਿਹੜੀਆਂ ਇਹਦੇ ਸੱਟਾਂ ਵੱਜੀਆਂ ਨੇ, ਉਹ ਕਿਤੇ ਨਾ ਕਿਤੇ ਕਿਸੇ ਅਧਿਕਾਰੀ ਦਾ ਹੱਥ ਹੈ।
ਮੇਰਾ ਨਾਮ ਅਨਾਮਿਕਾ ਜੈਨ ਹੈ ਜੀ ਤੇ ਮੈਂ ਇਹਨਾਂ ਦੀ ਵਾਈਫ ਹਾਂ। ਤੇ ਇਹ 5 ਨੰਬਰ ਡਿਊਟੀ, ਰਾਤ ਦੀ ਡਿਊਟੀ ਹੁੰਦੀ ਹੈ ਇਹਨਾਂ ਦੀ। ਤੇ ਸਾਡੇ ਕੋਲ ਤਕਰੀਬਨ 1:30-2 ਵਜੇ ਫੋਨ ਆਇਆ ਸੀ ਵੀ ਇਹਨਾਂ ਇਸ ਤਰ੍ਹਾਂ ਕਰਕੇ ਵੀ ਇਹਨਾਂ ਤੇ ਹਮਲਾ ਹੋਇਆ ਹੈਗਾ। ਤੇ ਉਹਦੇ ਵਿੱਚ ਹਸਪਤਾਲ ਆ ਕੇ ਪਤਾ ਲੱਗਿਆ ਵੀ ਇਹਨਾਂ ਦੇ ਕੰਨ ਤੇ ਕਾਫੀ ਸੱਟਾਂ ਵੱਜੀਆਂ ਨੇ, ਬਾਂਹ ਤੇ ਕੰਨ ਤੇ ਵੀ ਹੋਰ ਵੀ ਕਾਫੀ ਗੁੱਝੀਆਂ ਸੱਟਾਂ ਨੇਗੀਆਂ ਇਹਨਾਂ ਤੇ। ਤੇ ਬਾਕੀ ਜੋ ਸਮਾਨ ਸੀਗਾ ਉੱਥੇ ਇਹਨਾਂ ਕੋਲ ਸਕੂਟਰੀ ਸੀਗੀ, ਹੋਰ ਮੋਬਾਈਲ ਸੀਗਾ, ਉਹ ਪਰਸ ਦੇ ਵਿੱਚ ਜੋ ਡਾਕੂਮੈਂਟ ਸੀਗੇ ਉਹ ਸਾਰੇ ਵੀ ਉਹ ਲੈ ਗਏ। ਇਹਦੇ ਵਿੱਚ ਇਹ ਵੀ ਅੱਜ ਕੱਲ੍ਹ ਦਾ ਜਿਹੜਾ ਆਮ ਨਾਗਰਿਕ ਆ ਉਹ ਸੁਰੱਖਿਅਤ ਨਹੀਂ ਹੈਗਾ।
ਵੀ ਜਦੋਂ ਕੋਲੇ ਦਫ਼ਤਰ ਹੋ ਕੇ ਚੋਰੀ ਵਾਰਦਾਤ ਕਰ ਸਕਦੇ ਨੇ, ਤਾਂ ਤੁਸੀਂ ਇਹ ਸੋਚੋ ਵੀ ਆਮ ਲੋਕਾਂ ਦਾ ਕੀ ਹਾਲ ਹੋਏਗਾ। ਵੀ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਉਹਨਾਂ ਚੋਰਾਂ ਨੂੰ ਵੱਧ ਤੋਂ ਜਲਦੀ ਜਲਦੀ ਫੜਿਆ ਜਾਵੇ।
ਮੇਰਾ ਨਾਮ ਤਾਰ ਸਿੰਘ ਹੈ ਜੀ। ਮੈਂ PWD field and workshop union the Barnala branch ਦਾ ਪ੍ਰਧਾਨ ਹੈ ਜੀ। ਇਹ ਸਾਡੀ ਇੱਥੇ ਵਰਕਰ PWD ਆਪਣੇ ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਵਿੱਚ ਜਗਜੀਵਨ ਕੁਮਾਰ ਜੀ ਪਿਛਲੇ ਤਕਰੀਬਨ 10 ਸਾਲ ਤੋਂ ਕੰਮ ਕਰਦੇ ਨੇ ਜੀ। ਨਹੀਂ ਰਾਤ ਦੀ ਡਿਊਟੀ ਹੁੰਦੀ ਆ ਦੁਸਹਿਰਾ ਗਰਾਊਂਡ ਦੇ ਵਿੱਚ 5 ਨੰਬਰ ਟਿਊਬਵੈੱਲ ਆਪਣਾ ਫੁਹਾਰਾ ਚੌਂਕ ਦੇ ਕੋਲ ਜੀ। ਉੱਥੇ ਪਿਛਲੇ ਲਗਾ 10 ਸਾਲ ਤੋਂ ਇਹ ਕੰਮਕਾਰ ਕਰ ਰਹੇ ਨੇ। ਰਾਤ ਦੀ ਇਹਨਾਂ ਦੀ ਡਿਊਟੀ ਹੁੰਦੀ ਆ। ਰਾਤ ਵੀ ਇਹ ਆਪਣੀ ਔਨ ਡਿਊਟੀ ਸੀਗੇ। ਡਿਊਟੀ ਦੌਰਾਨ ਇਹਨਾਂ ਤੇ ਰਾਤ ਨੂੰ ਆ ਕੇ ਕਿਸੇ ਨੇ ਇਹਨਾਂ ਤੇ ਹਮਲਾ ਕੀਤਾ। ਤੇਜ਼ਧਾਰ ਹਥਿਆਰ ਨਾਲ ਇਹਨਾਂ ਦਾ ਕੰਨ ਕੱਟਿਆ ਗਿਆ, ਜਬਾੜਾ ਇਹਨਾਂ ਦਾ ਫ੍ਰੈਕਚਰ ਹੈ ਜੀ ਤੇ ਇਹਨਾਂ ਦੀ ਬਾਂਹ ਤੋੜ ਦਿੱਤੀ ਗਈ ਆ। ਹੋਰ ਵੀ ਕਾਫੀ ਸੱਟਾਂ ਨੇ ਇਹਨਾਂ ਦੇ ਗੁੱਝੀਆਂ ਜੀ। ਤੇ ਇਹਨਾਂ ਦੀ ਇੱਕ ਸਕੂਟਰੀ ਸੀ, ਮੋਬਾਈਲ ਸੀ, ਉਹ ਵੀ ਉਹ ਖੋਹ ਕੇ ਲੈ ਗਏ ਜਿਹੜੇ ਹਮਲਾ ਕਰਨ ਵਾਲੇ ਗੁੰਡੇ ਸੀਗੇ ਜੀ। ਦੇਖਣਾ ਤਾਂ ਸਰ ਤੁਸੀਂ ਇਹ ਦੇਖੋ ਜੀ, ਡਿਪਟੀ ਦਫ਼ਤਰ ਦੀ ਕੰਧ ਦੇ ਨਾਲ ਜਦੋਂ ਇਹ ਵਾਰਦਾਤ ਹੋ ਗਈ, ਐਦੋਂ ਹੋਰ ਆਪਾਂ ਕਿੱਥੇ ਕਿਸੇ ਨੂੰ ਆਪਾਂ ਸੇਫ ਸਮਝ ਸਕਦੇ ਹਾਂ ਵੀ ਆਪਣਾ ਕੋਈ ਨਾਗਰਿਕ ਕਿੱਥੇ ਕੋਈ ਸੇਫ ਹੋਊਗਾ? ਬਹੁਤ ਵੱਡੀ ਘਟਨਾ ਜੀ। ਇਹਦੇ ਨਾਲ ਹੀ ਦੁਖਦਾਈ ਘਟਨਾ ਕਿ ਰਾਤ ਦੀ ਤਕਰੀਬਨ ਘਟਨਾ ਵਾਪਰੀ ਨੂੰ 8-9 ਘੰਟੇ ਹੋ ਗਏ। ਸਾਡੇ ਦਫ਼ਤਰ ਦਾ ਕੋਈ ਜੇਈ, ਕੋਈ ਐਸਡੀਓ ਹਜੇ ਤੱਕ ਇੱਥੇ ਹਜੇ ਤੱਕ ਪਹੁੰਚਿਆ ਨਹੀਂਗਾ, ਨਾ ਪਤਾ ਲੈਣ ਪਹੁੰਚਿਆ, ਨਾ ਹੀ ਗਿਰਧਾਰੀ ਐਂਡ ਕੰਪਨੀ ਜਿਹੜੀ ਇੱਥੇ ਕੰਮ ਕਰ ਰਹੀ ਆ, ਨਾ ਉਹਨਾਂ ਦਾ ਹੀ ਕੋਈ ਇੱਥੇ ਵਰਕਰ ਅਜੇ ਤੱਕ ਇੱਥੇ ਆਇਆ ਜੀ। ਉਹ ਆਪਦੇ ਹਾਲ ਤੇ ਵਰਕਰ ਪਿਆ। ਸਾਡੇ ਵਰਕਰ ਪਹੁੰਚਿਆ ਜਥੇਬੰਦੀ ਦੇ, ਉਹਨਾਂ ਨੇ ਲਿਆ ਕੇ ਇੱਥੇ ਦਾਖਲ ਕਰਵਾਇਆ ਜੀ। ਉਹੀ ਹੁਣ ਤੱਕ ਦੇਖਭਾਲ ਕਰ ਰਹੇ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਅਧਿਕਾਰੀਆਂ ਨੇ ਹੁਣ ਤੱਕ ਇਸ ਮਸਲੇ ਤੇ ਗੌਰ ਨਹੀਂ ਕੀਤੀ ਸਾਡੇ ਦਫ਼ਤਰ ਦੇ ਜਾਂ ਪ੍ਰਸ਼ਾਸਨ ਦੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ, ਨਹੀਂ ਜਥੇਬੰਦੀ ਜਿਹੜਾ ਸੰਘਰਸ਼ ਕਰਨ ਲਈ ਮਜਬੂਰ ਹੋਊਗੀ।
ਮੇਰਾ ਨਾਮ ਐਸਏ ਅਵਤਾਰ ਸਿੰਘ ਹੈ। ਸਵੇਰੇ ਅੱਜ ਮੁਨਸ਼ੀ ਨੇ ਨੋਟ ਕਰਾਇਆ ਸੀਗਾ ਵੀ ਜਗਜੀਵਨ ਸਿੰਘ ਪੁੱਤਰ ਪ੍ਰੇਮ ਚੰਦ ਵਾਸੀ ਬਰਨਾਲਾ, ਜਿਹੜਾ ਲੜਾਈ ਝਗੜਾ ਹੋਣ ਕਰਕੇ ਸਿਵਲ ਹਸਪਤਾਲ ਬਰਨਾਲਾ ਦਾਖਲ ਹੈ, ਜਿਸ ਤੇ ਮੈਂ ਸਮੇਤ ਪੁਲਿਸ ਪਾਰਟੀ ਦੇ ਸਿਵਲ ਹਸਪਤਾਲ ਬਰਨਾਲਾ ਗਿਆ ਸੀ, ਜਿੱਥੇ ਡਾਕਟਰ ਸਾਹਿਬ ਤੋਂ ਫਿੱਟ ਲੈ ਕੇ ਜਗਜੀਵਨ ਕੁਮਾਰ ਨੂੰ ਉਹਨਾਂ ਦਾ ਬਿਆਨ ਲਿਖਿਆ ਗਿਆ। ਬਿਆਨ ਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਕਰਾਂਗੇ। ਜੋ ਵੀ ਸਾਹਮਣੇ ਆਊਗਾ, ਤੱਥਾਂ ਦੇ ਆਧਾਰ ਦੇ ਉੱਤੇ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰਾਂਗੇ। ਅਨਨੋਨ ਵਿਅਕਤੀਆਂ ਦੇ ਖਿਲਾਫ ਇਹਨਾਂ ਨੇ ਬਿਆਨ ਲਿਖਾਇਆ ਗਾ, ਉਹਦੀ ਪੜਤਾਲ ਕਰਕੇ ਜੋ ਵੀ ਸਾਹਮਣੇ ਆਇਆ ਉਹਦੇ ਖਿਲਾਫ ਟਰੇਸ ਕਰਕੇ ਮੁਕੱਦਮੇ ਨੂੰ ਅੱਗੇ। ਇਹਦੇ ਬਾਰੇ ਉਹਨਾਂ ਨੇ ਕਿਹਾ ਵੀ ਰਾਤ ਕੋਈ ਸਾਡਾ ਵੀ ਸਕੂਟਰੀ ਤੇ ਪੈਸੇ ਤੇ ਮੋਬਾਈਲ ਵੀ ਕੋਈ ਲੈ ਗਿਆ ਜਿਹੜਾ ਬੰਦਾ ਆਇਆ ਸੀ, ਉਹਦੇ ਬਾਰੇ ਵੀ ਪੜਤਾਲ ਕਰਾਂਗੇ। ਹਾਂਜੀ ਹਾਂ, ਕੁੱਟਮਾਰ FIR ਦੇ ਰਹੇ ਹਾਂ, ਅੱਜ ਬਿਆਨ ਲਿਖ ਲਿਆ, FIR ਦੇ ਰਹੇ ਹਾਂ।